ਡੇ ਹੈ। ਆਪਾਂ ਡਾਇਬੀਟੀਜ਼ ਦੇ ਉੱਤੇ ਦੋ ਚਾਰ ਗੱਲਾਂ ਕਰਾਂਗੇ ਔਰ ਤੁਹਾਡੇ ਤੋਂ ਜਾਣਾਂਗੇ ਕਿ ਡਾਇਬੀਟੀਜ਼ ਨੂੰ ਲੈ ਕੇ ਸਾਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਔਰ ਇਹ ਬਿਮਾਰੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਜੋ ਪੇਸ਼ੈਂਟਸ ਇਹਨਾਂ ਤੋਂ ਗ੍ਰਸਤ ਹੋ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਕਿ ਸਮਾਂ ਲੰਘ ਜਾਂਦਾ ਹੈ, ਉਸ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ।
ਗੁੱਡ ਈਵਨਿੰਗ ਜੀ।
Good evening.
ਅੱਜ ਆਪਾਂ ਡਾਇਬਟੀਜ਼ ਦੀ ਗੱਲ ਕਰਾਂਗੇ ਔਰ ਤੁਸੀਂ ਦੇਖੋ ਕਿ ਡਾਇਬਟੀਜ਼ ਅੱਜ ਦੀ ਡੇਟ 'ਚ ਇੱਕ ਜਾਨਲੇਵਾ ਪ੍ਰੋਬਲਮ ਬਣ ਚੁੱਕੀ ਹੈ ਔਰ it is the world main cause of death in the world nowadays. W H O ਨੇ ਇਹਨੂੰ ਲੀਡਿੰਗ ਕੋਜ਼ ਆਫ ਡੈਥ ਕਿਹਾ ਹੈ, ਠੀਕ ਹੈ। ਹੁੰਦਾ ਕੀ ਹੈ ਕਿ ਡਾਇਬਟੀਜ਼ ਇੱਕ ਸਾਡੇ ਸਰੀਰ 'ਚ ਇੱਕ ਘੁਣ ਦੇ ਵਾਂਗ ਲੱਗ ਜਾਂਦੀ ਹੈ, ਜਿਹੜਾ ਸਾਨੂੰ ਕਈ ਵਾਰੀ ਲੇਟੈਸਟ ਸਟੇਜਿਸ ਤੇ ਪਤਾ ਲੱਗਦੀ ਹੈ ਕਿ ਅਵੇਅਰਨੈਸ ਨਾ ਹੋਣ ਕਰਕੇ ਡਾਇਬਟੀਜ਼ ਬੜੀ ਲੇਟੈਸਟ ਸਟੇਜਿਸ ਤੇ ਪਤਾ ਲੱਗਦੀ ਹੈ, ਜਿਹਦੇ ਕਰਕੇ ਜਦੋਂ ਤੱਕ ਲੋਕਾਂ ਨੂੰ ਪਤਾ ਲੱਗਦਾ ਹੈ, ਉਦੋਂ ਤੱਕ ਉਹ ਸਾਡੇ ਸਰੀਰ ਤੇ ਅੰਗਾਂ ਤੇ ਪੈ ਜਾਂਦੀ ਹੈ, ਜਿਸ ਤਰ੍ਹਾਂ ਆਈਸ ਤੇ ਪੈ ਜਾਂਦੀ ਹੈ, ਕਿਡਨੀਜ਼ ਤੇ ਪੈ ਜਾਂਦੀ ਹੈ, ਲਿਵਰ ਤੇ ਪੈ ਜਾਂਦੀ ਹੈ ਔਰ ਸਰੀਰ ਦੇ ਸਾਰੇ ਹਾਰਟ ਤੇ ਪੈ ਜਾਂਦੀ ਹੈ, ਸਾਡੀ ਨਾੜਾਂ ਨੂੰ ਬਲੋਕ ਕਰ ਦਿੰਦੀ ਹੈ।
ਸਾਹਮਣੇ ਦੇਖ ਕੇ।
ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਡਾਇਬਟੀਜ਼ ਦੀ ਵਜ੍ਹਾ ਨਾਲ, ਕੰਪਲਿਕੇਟਿਡ ਡਾਇਬਟੀਜ਼, ਜਿਹਨੂੰ ਕਿ ਅਸੀਂ ਸਿੰਡਰੋਮ ਕਹਿੰਦੇ ਆ, it is not a disease only, it is a syndrome, ਜਿਹੜੀ ਕਿ ਇੱਕ ਮੈਟਾਬੋਲਿਕ ਡਿਜ਼ੀਜ਼ ਹੈ, ਜਿਹੜੀ ਕਈ ਡਿਜ਼ੀਜ਼ਸ ਦੇ ਨਾਲ ਮਿਲ ਕੇ ਇੱਕ ਸਿੰਡਰੋਮ ਬਣ ਜਾਂਦਾ ਹੈ। ਔਰ ਦੇਖੋ, ਡਾਇਬਟੀਜ਼ ਮੇਨ ਆਪਾਂ ਗੱਲ ਕਰੀਏ ਕਿ ਇੱਕ ਨਾਰਮਲ ਲੇਮੈਨ ਵਾਂਗਾ ਕਿ ਡਾਇਬਟੀਜ਼ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਤੇ ਇੱਕ non insulin dependent diabetes. Insulin dependent diabetes ਤੇ ਉਹ ਹੈਗੀ ਹੈ ਜਿਹੜੀ ਅਸੀਂ ਬੱਚੇ ਨੂੰ ਜਮਾਂਦਰੂ ਵੀ ਹੋ ਸਕਦੀ ਹੈ, ਕਈ ਵਾਰੀ ਯੰਗ ਏਜ ਵੀ ਹੁੰਦੀ ਹੈ, ਡਾਇਬਟੀਜ਼ ਆਫ ਯੰਗ ਕਹਿੰਦੇ ਆ, ਮੋਡੀ। ਤੇ ਜਿਹੜੀ ਤੇ ਜਮਾਂਦਰੂ ਡਾਇਬਟੀਜ਼ ਹੁੰਦੀ ਹੈ, ਇੱਕ ਫੈਮਿਲੀ ਤੋਂ ਦੂਸਰੀ ਅ, ਬੱਚਿਆਂ ਨੂੰ ਜਾਂਦੀ ਹੈ, ਉਹਦੇ ਚ ਤੇ ਟ੍ਰੀਟਮੈਂਟ ਓਨਲੀ ਇਨਸੂਲਿਨ ਹੀ ਹੈ। ਔਰ ਅ, ਮੇਰੀ ਅ, ਸਾਰਿਆਂ ਨੂੰ ਇਹ ਹਦਾਇਤ ਹੈ ਕਿ ਜਿਨ੍ਹਾਂ ਨੂੰ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈਗੀ ਹੈ, ਉਹ ਕਦੀ ਵੀ ਟੇਬਲੇਟ ਵੱਲ ਨਾ ਜਾਣ। ਇਹ ਅਵੇਅਰਨੈਸ ਹੈ ਕਿ ਲੋਕਾਂ ਸੇ ਇੱਕ ਅਵੇਅਰਨੈਸ ਹੈ ਕਿ ਜੇ ਕਿਸੇ ਨੂੰ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈ, ਅੱਜ ਦੀ ਡੇਟ 'ਚ ਵੀ ਮੇਰੇ ਕੋਲ ਅਰਾਊਂਡ ਕੋਈ ਪੰਜ ਸਾਲ ਦਾ, ਕੋਈ ਛੇ ਸਾਲ ਦੇ ਬੱਚਿਆਂ ਨੂੰ ਮੇਰੇ ਕੋਲ ਆਉਂਦੇ ਆ, ਉਹ ਵੀ ਟ੍ਰੀਟਮੈਂਟ ਲੈ ਰਹੇ ਆ, ਅਸੀਂ ਇਨਸੂਲਿਨ ਉਹਨਾਂ ਨੂੰ ਦਿੰਦੇ ਹਾਂ। ਔਰ ਇਨਸੂਲਿਨ ਕਈ ਤਰ੍ਹਾਂ ਦੀ ਆ ਗਈ ਹੈ, ਉਹਦੇ ਚ ਅਸੀਂ ਇਨਸੂਲਿਨ ਦੇਖੋ, ਕਈ ਤੇ ਮੇਰੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਹੈਗੇ ਜਿਹੜੇ ਛੇ ਸਾਲ ਤੋਂ ਸ਼ੁਰੂ ਹੋਏ ਸੀ, ਅੱਜ ਅਰਾਊਂਡ ਤੀਹ ਸਾਲ ਤੱਕ ਪਹੁੰਚ ਗਏ, ਉਹ ਬਿਲਕੁਲ ਠੀਕ ਹੈ। ਇਸ ਤਰ੍ਹਾਂ ਹੀ ਕਈ ਰਿਸਰਚਸ ਹੈ, ਨੱਬੇ ਨੱਬੇ ਸਾਲ ਤੱਕ ਇਨਸੂਲਿਨ ਤੇ ਪੇਸ਼ੈਂਟ ਰਹਿ ਰਹੇ ਹੈ, ਉਹ ਨਾਰਮਲ ਲਾਈਫ ਬਤੀਤ ਕਰਦੇ। ਇਸ ਲਈ ਜਿਹੜੀ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੈ, ਉਹ ਚ ਤੇ ਸਿੰਪਲ ਹੈ ਕਿ ਤੁਸੀਂ ਟਾਈਮ ਨਾਲ ਡਾਕਟਰ ਦੀ ਪਰਾਮਰਸ਼ ਦੇ ਨਾਲ ਜੋ ਉਹਨਾਂ ਨੇ ਲਿਖੀ ਇਨਸੂਲਿਨ, ਕਿਹੜੇ ਟਾਈਮ ਤੇ ਲੈਣੀ ਹੈ, ਕਿੰਨੀ ਵਾਰੀ ਲੈਣੀ ਹੈ, ਰਾਤ ਨੂੰ ਕਿੰਨੀ ਲੈਣੀ, ਸਵੇਰੇ ਕਿੰਨੀ ਲੈਣੀ, ਉਸ ਤਰ੍ਹਾਂ ਇਨਸੂਲਿਨ ਲੈਣੀ। ਦੂਜੀ ਡਾਇਬਟੀਜ਼ ਹੈ ਜਿਹੜੀ ਨਾਨ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੁੰਦੀ ਹੈ, ਜਿਹੜੇ ਕਿ ਬੜੇ ਕਾਰਨ ਹੈ। ਹੁਣ ਤੁਸੀਂ ਦੇਖੋ, ਅਹ ਸਾਡੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਪੰਜਾਬ 'ਚ ਡਾਇਬਟੀਜ਼ ਹੈ। ਉਹਦਾ ਮੇਨ ਕਾਰਨ ਸਾਡਾ ਖਾਣਾ ਪੀਣਾ ਹੈ। ਅਸੀਂ ਜੋ ਖਾਣਾ ਪੀਣਾ ਖਾਂਦੇ ਆ, ਸਾਡਾ ਜੰਕ ਫੂਡ ਹੈ, ਫੂਡ ਹੈਬਿਟਸ ਹੈ ਸਾਡੇ ਇੱਥੇ। ਦੇਖੋ, ਮੈਂ ਦੇਖਿਆ ਅਹ, ਸ਼ਹਿਰ ਦੇ ਵਿੱਚ ਅਹ ਜਿਹੜੇ ਲੇਡੀਜ਼ ਹੈ, ਉਹ ਜਾਂ ਅਹ ਖਾਣਾ ਹੀ ਨਹੀਂ ਬਣਾਉਂਦੇ, ਬ੍ਰੇਕਫਾਸਟ ਬਣਾਉਂਦੇ ਹੀ ਨਹੀਂ ਹੈ। ਓਨਲੀ ਘਰ ਰਸ ਆ ਰਹੇ, ਬਿਸਕਿਟ ਆ ਰਹੇ, ਬੰਦ ਆ ਰਹੇ, ਬ੍ਰੈਡ ਆ ਰਹੀ ਹੈ, ਉਹ ਹੀ ਖਾਈ ਜਾ ਰਹੇ। ਇਹ ਸਾਡਾ ਮੇਨ ਖਾਣਾ ਹੋ ਰਿਹਾ ਅੱਜ ਦੀ ਡੇਟ 'ਚ। ਕਈ ਲੇਡੀਜ਼ ਤੇ ਸਵੇਰ ਤੋਂ ਸ਼ਾਮ ਤੱਕ ਬਿਸਕਿਟ, ਚਾਹ, ਬੰਦ, ਰਸ ਖਾ ਕੇ ਸਾਰਾ ਦਿਨ ਕੱਢ ਦਿੰਦੇ ਆ। ਔਰ ਡਾ- ਤੁਸੀਂ ਦੇਖੋ, ਇਹਦੇ ਨਾਲ weight ਵੱਧਦਾ ਹੈ, ਹਾਰਟ ਡਿਜ਼ੀਜ਼ ਵੱਧਦੀਆਂ ਹੈ, ਡਾਇਬਟੀਜ਼ ਬਣ ਜਾਂਦੀ ਹੈ ਔਰ ਇਹ ਡਾਇਬਟੀਜ਼ ਅਲਟੀਮੇਟਲੀ ਸਰੀਰ ਨੂੰ ਨੁਕਸਾਨ ਕਰਦੀ ਹੈ। ਹੋਰ ਦੇਖੋ ਕਾਰਨ ਜਿਹੜਾ ਇੱਕ ਤੇ ਖਾਣਾ ਪੀਣਾ, ਅਸੀਂ ਮੇਨ ਪ੍ਰੋਬਲਮ ਸਮਝਦੇ ਹਾਂ ਜਿਹੜੀ ਇਹ ਆਹਾਰ ਐਂਡ ਵਿਹਾਰ ਰਿਲੇਟਡ ਪ੍ਰੋਬਲਮ ਹੈਗੀ ਹੈ। ਆਹਾਰ ਤੇ ਤੁਹਾਨੂੰ ਦੱਸਦਾ, ਜਿਹੜੀ ਵੀ ਅਸੀਂ ਜੰਕ ਫੂਡ ਖਾ ਰਹੇ ਹਾਂ, ਹੈਵੀ ਚੀਜ਼, ਬੇਕਰੀ, ਮੈਦਾ, ਕੁਲਚੇ, ਪੂੜੀ, ਇਹੋ ਹੀ ਚੀਜ਼ਾਂ ਖਾ ਕੇ ਐਕਸਰਸਾਈਜ਼ ਕੋਈ ਨਹੀਂ ਹੈਗੀ। ਮੇਨ ਤੇ ਆਹਾਰ ਵਿਹਾਰ ਦੇ ਵਿੱਚ ਅਸੀਂ ਲੈਂਦੇ ਹਾਂ ਕਿ ਸਾਡਾ ਵਿਹਾਰ ਕਿਸ ਤਰ੍ਹਾਂ ਦਾ ਡੇਲੀ। ਅਸੀਂ ਸਾਰਾ ਦਿਨ ਸਵੇਰੇ ਉੱਠ ਕੇ, ਮੰਨ ਲਓ ਅਸੀਂ ਰਾਤ ਨੂੰ ਖਾਣਾ ਖਾਧਾ, ਅਸੀਂ ਸੋ ਗਏ, ਸਵੇਰੇ ਕਿੰਨੇ ਵਜੇ ਉੱਠ ਰਹੇ ਹਾਂ? ਅਸੀਂ ਸੈਰ ਕਰ ਰਹੇ ਹਾਂ? ਅਸੀਂ ਮਾਰਨਿੰਗ ਵਾਕ ਕਰ ਰਹੇ ਹਾਂ? ਕਿਤੇ ਵੀ ਮਾਰਨਿੰਗ ਵਾਕ ਨਹੀਂ। ਸਾਰੇ ਕੀ ਹੈ ਕਿ ਅਸੀਂ ਰਾਤ ਨੂੰ ਗਿਆਰਾਂ ਵਜੇ ਘਰ ਗਏ, ਇੰਨਾ ਹੈਕਟਿਕ ਲਾਈਫ ਦੇ ਵਿੱਚ, ਸਟ੍ਰੈਸ ਦੇ ਵਿੱਚ ਗਿਆਰਾਂ ਬਾਰਾਂ ਵਜੇ ਖਾਣਾ ਖਾਧਾ ਜਾਂਦਾ, ਉਸ ਤੋਂ ਬਾਅਦ ਸੋਇਆ ਜਾਂਦਾ। ਸੋ ਕੇ ਸਵੇਰੇ ਸੱਤ ਅੱਠ ਵਜੇ ਉੱਠੇ, ਕੋਈ ਵੀ ਐਕਸਰਸਾਈਜ਼ ਹੈਬਿਟ ਨਹੀਂ ਹੈਗੀ। ਹਾਲਾਂਕਿ ਡਾਇਬਟੀਜ਼ ਦੀ ਮੇਨ ਜੇ ਆਪਾਂ ਨੂੰ ਠੀਕ ਕਰਨਾ ਹੈ, ਮੈਡੀਸਿਨ ਦੇ ਨਾਲ ਨਾਲ ਆਹਾਰ ਐਂਡ ਵਿਹਾਰ is very important. ਮੈਂ ਤੁਹਾਨੂੰ ਮੇਨ ਮੇਨ ਪੁਆਇੰਟ ਦੱਸਾਂ ਕਿ ਜਿਹੜੀ ਡਾਇਬਟੀਜ਼ ਨੂੰ ਆਪਾਂ ਠੀਕ ਕਿਸ ਤਰ੍ਹਾਂ ਕਰਨਾ ਹੈ। ਆਪਾਂ ਪੰਜ ਪੁਆਇੰਟ ਤੇ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਕਿ ਜੋ ਮੈਡੀਸਿਨ ਪ੍ਰਸਕ੍ਰਾਈਬ ਕੀਤੀ ਗਈ, ਉਹਨੂੰ ਟਾਈਮ ਨਾਲ ਖਾਧੀ ਜਾਵੇ। ਡਾਕਟਰ ਪਰਾਮਰਸ਼ ਦੇ ਨਾਲ ਜੋ ਮੈਡੀਸਿਨ ਜਿਸ ਤਰ੍ਹਾਂ ਡਾਕਟਰ ਨੇ ਲਿਖੀ ਹੈ, ਉਸ ਤਰ੍ਹਾਂ ਖਾਧੀ ਜਾਵੇ। ਮੋਟਾਪਾ ਬਿਲਕੁਲ ਨਾ ਹੋਣ ਦਿੱਤਾ ਜਾਵੇ। ਟਰੰਕਲ ਓਬੈਸਿਟੀ ਬਿਲਕੁਲ ਨਹੀਂ ਹੋਣੀ ਚਾਹੀਦੀ। ਪੇਟ ਬਿਲਕੁਲ ਨਹੀਂ ਨਿਕਲਣਾ ਚਾਹੀਦਾ। ਜੇ ਉਹ ਵੀ ਤੁਹਾਡੇ ਹੱਥ 'ਚ ਹੈ। ਤੁਹਾਨੂੰ ਹੁਣ ਇੱਕ ਪਤਲਾ ਸ਼ਰੀਰ ਮੈਂ ਦੇਖੇ ਕਈ, ਪਤਲੇ ਸ਼ਰੀਰ ਤੋਂ ਅੱਜ ਤੋਂ ਮੰਨ ਲਓ ਛੇ ਮਹੀਨੇ ਬਾਅਦ ਮੇਰੇ ਕੋਲ ਆਉਣਗੇ ਤੇ ਪੇਟ ਨਿਕਾਲ ਕੇ ਆਉਣਗੇ। That is the first reason. ਤੁਸੀਂ ਜਦੋਂ ਵੀ ਪੇਟ ਨਿਕਲਣਾ ਸ਼ੁਰੂ ਹੁੰਦਾ ਹੈ, ਤੁਸੀਂ ਧਿਆਨ ਦੇਣਾ ਕਿ ਮੇਰਾ ਪੇਟ ਨਹੀਂ ਨਿਕਲੇ, ਓਬੈਸਿਟੀ ਨੂੰ ਨਹੀਂ ਹੋਣ ਦੇਣਾ। Then ਉਸ ਤੋਂ ਬਾਅਦ ਤੁਸੀਂ ਜਿਹੜਾ ਖਾਣਾ ਦੱਸਿਆ, ਕਾਰਬੋਹਾਈਡਰੇਟ ਬਿਲਕੁਲ ਘਟਾ ਦਿਓ। ਅਸੀਂ ਜੋ ਵੀ ਖਾਂਦੇ ਸਭ ਕਾਰਬ ਹੈ। ਅਸੀਂ ਰੋਟੀ ਖਾਂਦੇ, ਕਾਰਬੋਹਾਈਡਰੇਟ ਗੇਹੂੰ ਹੈ। ਅਸੀਂ ਚਾਵਲ ਖਾਂਦੇ ਹਾਂ, ਗੇਹੂੰ ਹੈ, ਸੌਰੀ, ਕਾਰਬੋਹਾਈਡਰੇਟ ਹੈ। ਅਸੀਂ ਬ੍ਰੈਡ ਖਾਂਦੇ ਹਾਂ, ਕਾਰਬੋਹਾਈਡਰੇਟ ਹੈ। ਅਸੀਂ ਚਾਹ ਪੀਂਦੇ ਹਾਂ, ਕਾਰਬੋਹਾਈਡਰੇਟ ਹੈ। ਉਹ ਚ ਕਈ ਚੀਜ਼ਾਂ, ਚੀਨੀ ਪਾ ਲਈ ਹੈ, ਉਹ ਸਭ ਕਾਰਬ। ਅਸੀਂ ਕਾਰਬ ਹੀ ਕਾਰਬ ਖਾਈ ਜਾ ਰਹੇ ਹਾਂ। Carb less diet is very important to prevent the diabetes. ਜੇ ਕਿਸੇ ਨੇ ਆਪਣੇ ਫੈਮਿਲੀ ਹਿਸਟਰੀ ਹੈਗੀ ਹੈ ਕਿ ਇਹਨੂੰ ਪਰਿਵਾਰ ਚ ਮੰਮੀ ਡੈਡੀ ਨੂੰ ਹੈਗੀ ਹੈ, ਪਰਿਵਾਰ ਚ ਹੈਗੀ ਹੈ, ਤੇ ਸਭ ਤੋਂ ਪਹਿਲਾਂ ਤੁਸੀਂ ਕਾਰਬੋਹਾਈਡਰੇਟ ਲੈਸ ਡਾਈਟ ਖਾਣੀ।
ਤੇ ਡਾਕਟਰ ਸਾਹਿਬ, ਜੇ ਲੱਛਣਾਂ ਦੀ ਗੱਲ ਕੀਤੀ ਜਾਏ, ਆਪਾਂ ਇਹਦੇ ਕੀ ਸਿੰਪਟਮਸ ਨੇ, ਕਿੱਥੋਂ ਸ਼ੁਰੂ ਹੋ ਜਾਂਦੀ ਹੈ ਔਰ ਕਿਵੇਂ ਸਾਡੇ ਤੋਂ ਇਹ ਛੁਪ ਅਹ ਛੁਪ ਜਾਂਦੀ ਹੈ, ਇਸ ਦੀਆਂ ਗੱਲਾਂ ਤੋਂ ਅਸੀਂ ਜਾਣੂ ਨਹੀਂ ਰਹਿ ਪਾਉਂਦੇ।
ਦੇਖੋ, ਮੈਂ ਤੁਹਾਨੂੰ ਉਹਦੇ ਥੋੜਾ ਲੱਛਣ ਦੱਸਣ ਲੱਗਾ ਕਿ ਕਿਹੜੀ ਕਿਹੜੀ ਚੀਜ਼ਾਂ ਨੂੰ ਅਸੀਂ ਸਮਝ ਸਕਦੇ ਹਾਂ ਕਿ ਮੈਨੂੰ ਡਾਇਬਟੀਜ਼ ਹੋ ਸਕਦੀ ਹੈ। ਠੀਕ ਹੈ, ਪਹਿਲਾਂ ਤੇ ਬੰਦੇ ਨੂੰ weight ਘਟਦਾ ਕਈਆਂ 'ਚ, ਕਈ ਪੇਸ਼ੈਂਟ ਨੂੰ ਡਾਇਬਟੀਜ਼ ਬਹੁਤ ਜ਼ਿਆਦਾ ਹੋਵੇ, ਉਹ ਟਾਈਮ ਬਾਅਦ ਜਦੋਂ ਉਹਦਾ weight ਘਟਣਾ ਸ਼ੁਰੂ ਹੋ ਜਾਂਦਾ, ਉਹ ਫਸਟ ਸਾਈਨ ਹੁੰਦਾ ਕਿ ਇਹਨੂੰ ਡਾਇਬਟੀਜ਼ ਹੈ। ਸੈਕਿੰਡ, ਯੂਰਿਨ ਜ਼ਿਆਦਾ ਆਉਣਾ। ਰਾਤ ਨੂੰ ਪੇਸ਼ੈਂਟਸ ਨੂੰ ਕਈ ਵਾਰੀ ਬ- ਬੜੀ ਵਾਰੀ ਉੱਠਣਾ ਪਏਗਾ। ਜਦੋਂ ਯੂਰਿਨ ਜ਼ਿਆਦਾ ਆਏਗਾ, ਹੁਣ ਪਿਆਸ ਵੀ ਜ਼ਿਆਦਾ ਲੱਗੇਗੀ। ਯੂਰਿਨ ਜ਼ਿਆਦਾ ਆਣਾ, ਪਿਆਸ ਜ਼ਿਆਦਾ ਲੱਗਣਾ, ਭੁੱਖ ਜ਼ਿਆਦਾ ਲੱਗਣਾ, ਅਨਸੈਸਰੀ ਕੋਈ ਮੰਨ ਲਓ ਮੇਰੇ ਫੋੜੇ ਹੋ ਗਏ ਬੋਡੀ 'ਚ, ਉਹ ਠੀਕ ਨਾ ਹੋਣਾ, ਦਵਾਈ ਖਾਣ ਦੇ ਬਾਵਜੂਦ ਠੀਕ ਨਾ ਹੋਣਾ। ਕਈ ਸੈਕਸੁਅਲ ਪ੍ਰੋਬਲਮਸ ਵੱਧ ਜਾਂਦੀਆਂ, ਪ੍ਰੀਮੈਚੁਰ ਐਜੈਕੂਲੇਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ, ਵੀਕਨੈਸ ਹੋ ਜਾਂਦੀ ਹੈ, ਲੱਤਾਂ ਅਹ, ਸੋਣਾ, ਅਨਸੈਸਰੀ ਥੱਕ ਜਾਣਾ, ਬੈਠੇ ਬੈਠੇ ਥੱਕ ਜਾਣਾ, ਬੈਠੇ ਬੈਠੇ ਨੀਂਦ ਆਣਾ, ਇਹ ਸਾਰੇ ਲੱਛਣ ਡਾਇਬਟੀਜ਼ ਦੇ ਆ। ਔਰ ਮੋਟਾਪਾ ਵੀ ਹੋਣਾ ਇੱਕ ਲੱਛਣ ਹੈ ਕਿ ਅਨਸੈਸਰੀ ਮੋਟਾਪਾ ਹੋਣਾ, ਇਹ ਵੀ ਇੱਕ ਲੱਛਣ ਗਿਣਿਆ। ਜ਼ਰੂਰੀ ਨਹੀਂ ਕਿ weight loss ਹੀ ਹੋਣਾ, ਮੋਟਾਪਾ ਵੀ ਇੱਕ ਲੱਛਣ ਹੈ। ਔਰ ਮੋਟਾ ਇਹ ਵੀ ਦੇਖਿਆ ਗਿਆ ਕਿ ਜਿਹੜਾ ਸਟ੍ਰੈਸ ਹੈਗਾ ਅੱਜ ਦੀ ਡੇਟ 'ਚ, ਉਹ ਵੀ ਡਾਇਬਟੀਜ਼ ਨੂੰ ਪ੍ਰੋਡਿਊਸ ਕਰ ਰਿਹਾ।
ਜੀ।
ਸਟ੍ਰੈਸ ਦੇ ਨਾਲ ਬੰਦਾ ਜ਼ਿਆਦਾ ਖਾਂਦਾ, ਸਟ੍ਰੈਸ ਦੇ ਨਾਲ ਉਹ ਐਕਸਰਸਾਈਜ਼ ਛੱਡ ਦਿੰਦਾ, ਸਟ੍ਰੈਸ ਦੇ ਨਾਲ ਉਹ ਵਿਹਲਾ ਬਹਿ ਕੇ ਖਾਣਾ ਖਾਣਾ ਖਾਈ ਜਾਂਦਾ, ਕੋਈ ਕੋਈ ਵਰਕਿੰਗ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਡਾਇਬਟੀਜ਼ ਨੂੰ ਸੱਦਾ ਦੇਣ ਵਾਲੀਆਂ। ਔਰ ਲੱਛਣ ਦੀ ਗੱਲ ਕਰੀਏ ਜਾਂ ਜਿਹੜੀ ਇਹਦੇ ਕਾਰਨ ਦੀ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਤੀਆਂ। ਹੋਰ ਤੁਸੀਂ ਜਿਹੜੇ ਕੁਐਸਚਨ ਪੁੱਛਣੇ ਹੋ, ਦੱਸੋ।
ਸ਼ੂਗਰ ਦੇ ਮਰੀਜ਼ਾਂ ਨੂੰ ਜੇ ਜ਼ਖਮ ਹੋ ਜਾਂਦਾ ਤੇ ਉਹਦਾ ਜ਼ਖਮ ਨਹੀਂ ਸਹੀ ਹੁੰਦਾ ਉਹਨਾਂ ਦਾ। ਉਹਦਾ
ਹੂੰ ਮੈਂ ਉਹੀ ਤੁਹਾਨੂੰ ਗੱਲ ਕੀਤੀ ਹੈ ਕਿ ਸ਼ੂਗਰ ਦੇ ਮਰੀਜ਼ਾਂ 'ਚ ਜ਼ਖਮ ਨਾ ਠੀਕ ਹੋਣ ਦਾ ਕਾਰਨ ਬਲੱਡ ਦੇ ਵਿੱਚ ਸ਼ੂਗਰ ਲੈਵਲ ਹਰ ਵੇਲੇ ਵਧੇ ਰਹਿਣਾ। This is the main reason. ਜਦੋਂ ਸ਼ੂਗਰ ਦੇ ਲੈਵਲ ਵਧੇ ਰਹਿੰਦੇ ਆ ਕਿ ਜਿਹੜੇ ਸਾਡੇ ਅਹ, ਜ਼ਖਮ ਨੂੰ ਠੀਕ ਕਰਨ ਲਈ ਅਹ, ਜੋ ਵੀ ਉੱਥੇ ਉਹਨੂੰ ਠੀਕ ਕਰਨ ਲਈ ਆ ਤੰਤੂ ਹੁੰਦੇ ਆ, ਉਹ ਘੱਟ ਪ੍ਰੋਡਿਊਸ ਹੁੰਦੇ ਆ ਔਰ ਉਹ ਸ਼ੂਗਰ ਲੈਵਲ ਵਧਣ ਹੋਣ ਕਰਕੇ ਉਹਨੂੰ ਠੀਕ ਨਹੀਂ ਹੋਣ ਦਿੰਦੇ, ਜਿਹਦੇ ਨਾਲ ਉਹ ਜ਼ਖਮ ਠੀਕ ਨਹੀਂ ਹੁੰਦਾ, ਲੇਟੈਸਟ ਸਟੇਜਿਸ ਪਹੁੰਚ ਜਾਂਦਾ ਔਰ ਉਹ ਵਧਿਆ ਰਹਿੰਦਾ।
ਜਿਹਨਾਂ ਨੂੰ ਰੈੱਡ ਸੈੱਲ ਕਿਹਾ ਜਾਂਦਾ ਡਾਕਟਰ ਸਾਹਿਬ, ਇੱਕ ਬਲੱਡ ਦੇ ਵਿੱਚ ਰੈੱਡ ਸੈੱਲ ਪਲੇਟ,
ਪਲੇਟਲੈਟ ਬਣਦੇ ਆ, ਪਲੇਟਲੈਟ ਐਗਰੀਗੇਸ਼ਨ ਹੁੰਦੀ ਹੈ, ਮਲਟੀਪਲ ਰੀਜ਼ਨਸ ਹੈਗੇ, ਪਲੇਟਲੈਟ ਸੈੱਲ ਐਗਰੀਗੇਸ਼ਨ ਹੁੰਦੀ ਹੈ ਉੱਥੇ, ਤਾਂ ਜਾ ਕੇ ਉਹ ਅਹ, ਜਿਹੜਾ ਹੈ ਉਹਦੀ ਹੀਲਿੰਗ ਹੁੰਦੀ ਹੈ।
ਪੈਰਾਂ ਦੀਆਂ ਜਿਹੜੀਆਂ ਪੈਰਾਂ ਦੀਆਂ ਜਿਹੜੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ, ਉਹ ਵੀ ਸ਼ੂਗਰ ਦਾ ਕਾਰਨ ਹੈ।
ਹੀਲਿੰਗ ਹੀਲਿੰਗ ਨਹੀਂ ਹੋ ਪਾਉਂਦੀ। ਮੈਂ ਤੁਹਾਨੂੰ ਦੱਸਿਆ ਕਿ ਸ਼ੂਗਰ ਜਿਹੜੀ ਇੱਕ ਘੁਣਵਕਾ ਹੈ। ਹੁਣ ਤੁਸੀਂ ਇਹ ਦੇਖੋ, ਮੇਰੇ ਪਿੱਛੇ ਲੱਕੜ ਲੱਗੀ ਹੈ, ਬਾਹਰੋਂ ਇਹ ਲੱਗਦੀ ਵੀ ਪੋਲਿਸ਼ਡ ਹੈ। ਜੇ ਇਹਨੂੰ ਘੁਣ ਲੱਗੀ, ਉਹ ਬਾਹਰੋਂ ਪੋਲਿਸ਼ ਲੱਗੇਗੀ, ਪਰ ਇਹਨੂੰ ਆਪਾਂ ਦਬਾਵਾਂਗੇ ਤਾਂ ਖੋਖਲੀ ਨਹੀਂ ਹੋ ਜਾਂਦੀ ਵਿੱਚ? ਉਹ ਬਿਲਕੁਲ ਖਾ ਜਾਂਦੀ ਹੈ, ਘੁਣ ਵਕਾ ਲੱਕੜ ਖਾ ਜਾਂਦੀ। ਇਸ ਤਰ੍ਹਾਂ ਹੀ ਅਸੀਂ ਸ਼ੂਗਰ ਨੂੰ ਕਹਿੰਦੇ ਆ ਘੁਣ ਵਕਾ। ਉਹ ਸਰੀਰ ਦੇ ਹਰ ਅੰਗ ਨੂੰ ਘੁਣ ਵਕਾ ਲੱਗ ਜਾਂਦੀ ਹੈ। ਜਦੋਂ ਘੁਣ ਵਕਾ ਲੱਗਦੀ ਹੈ, ਸਭ ਤੋਂ ਪਹਿਲਾਂ ਉਹ ਜਿਸ ਤਰ੍ਹਾਂ ਤੁਹਾਨੂੰ ਗੱਲ ਕੀਤੀ, ਨਸਾਂ ਨੂੰ ਪੈ ਜਾਂਦੀ ਹੈ ਤੇ ਨਿਊਰੋਪੈਥੀ ਹੋ ਜਾਂਦੀ ਹੈ, ਥਕਾਵਟ ਹੋ ਜਾਣਾ, ਹਰ ਵੇਲੇ ਪੈਰ ਸੁੱਤੇ ਰਹਿਣੇ, ਠੀਕ ਹੈ। ਫਿਰ ਕਿਡਨੀ ਦੇ ਨਸਾਂ ਨਾਲ ਕਿਡਨੀ ਨੂੰ ਇਫੈਕਟ ਕਰ ਦੇਣਾ, ਨਸਾਂ ਨਾਲ ਹਾਰਟ ਨੂੰ ਇਫੈਕਟ ਕਰ ਦੇਣਾ। ਹੁਣ ਇਹਦੇ ਨਾਲ ਨਾਲ <clears throat> ਮੈਂ ਇੱਕ ਬੜੀ ਹੋਰ ਇੰਪੋਰਟੈਂਟ ਗੱਲ ਕਰਾਂਗਾ। ਅਗਰ ਇੱਕ ਪੇਸ਼ੈਂਟ ਨੂੰ ਸ਼ੂਗਰ ਹੈ ਔਰ ਬੀਪੀ ਹੈ, ਅਗਰ ਉਹ ਸਿਗਰਟ ਸਮੋਕਿੰਗ, ਮਿੱਠਾ, ਫੈਟ ਜ਼ਿਆਦਾ ਖਾਂਦਾ ਹੈ, ਉਹਦੇ ਵਿੱਚ ਚਾਂਸਸ ਜਿਹੜੀ ਸਾਡੀ ਨਾੜਾਂ ਦੇ ਵਿੱਚ ਕੋਲੇਸਟ੍ਰੋਲ ਡੈਪੋਜੀਸ਼ਨ ਡੈਪੋਜੀਸ਼ਨ ਦੇ ਬਹੁਤ ਜ਼ਿਆਦਾ ਹੋ ਜਾਂਦੇ।
ਜਿਹੜਾ ਸ਼ੂਗਰ ਵਾਲਾ ਪੇਸ਼ੈਂਟ, ਉਹਦੇ 'ਚ ਬਹੁਤ ਜ਼ਿਆਦਾ ਮਾਤਰਾ 'ਚ ਕੋਲੇਸਟ੍ਰੋਲ, ਜੋ ਵੀ ਅਸੀਂ ਖਾਂਦੇ ਆ, ਮੰਨ ਲਓ ਅਸੀਂ ਸ਼ੂਗਰ ਵੀ ਖਾਧੀ ਹੈ ਨਾ, ਉਹਨੇ ਵੀ ਕੋਲੇਸਟ੍ਰੋਲ ਚੇਂਜ ਹੋ ਜਾਣਾ ਡਾਇਬਟਿਕ ਪੇਸ਼ੈਂਟ ਦੇ ਵਿੱਚ। ਇਹ ਬੜਾ ਹੀ ਰਿਸਕ ਫੈਕਟਰ ਹੈ ਹਾਰਟ ਡਿਜ਼ੀਜ਼ ਦਾ ਕਿ ਜਿਹੜਾ ਇੱਕ ਸ਼ੂਗਰ ਵਾਲਾ ਪੇਸ਼ੈਂਟ ਹੈ, ਉਹਨੂੰ ਇਹ ਅਹ, ਭੁੱਖ ਤੋਂ ਘੱਟ ਖਾਣਾ ਚਾਹੀਦਾ, ਐਕਸਰਸਾਈਜ਼ ਨਾਰਮਲ ਕਰਨੀ ਚਾਹੀਦੀ। ਅਦਰਵਾਈਜ਼ ਜਿਹੜੀ ਆਪਾਂ ਨਾਰਮਲ ਖਾਣਾ ਵੀ ਖਾਂਦੇ ਆ, ਉਹ ਵੀ ਫੈਟ ਚ ਕਨਵਰਟ ਹੋ ਕੇ ਨਾੜਾਂ 'ਚ ਜਮ੍ਹਾਂ ਹੋ ਜਾਂਦੀ ਹੈ ਔਰ ਇਹਨੂੰ ਕਹਿੰਦੇ ਆ ਆਪਾਂ ਅਥੀਰੋਸਕਲੇਰੋਸਿਸ। ਅਥੀਰੋਸਕਲੇਰੋਸਿਸ ਜਿਹੜੀ ਹੈਗੀ ਹੈ, ਉਹਨੂੰ ਕਹਿੰਦੇ ਨਾੜਾਂ ਵਿੱਚ ਫੈਟ ਜਮ੍ਹਾਂ ਹੋਣਾ। ਉਹ ਵੀ ਅਲਟੀਮੇਟਲੀ ਸਾਡੇ ਹਾਰਟ ਦੀਆਂ ਜਿਹੜੀ ਡਿਜ਼ੀਜ਼ ਹੁੰਦੀਆਂ, ਨਾੜਾਂ ਬਲੋਕ ਹੋਣਾ, ਇਹ ਉਹਦੇ ਵਿੱਚੋਂ ਅਹ, ਜਿਹੜੀ ਸਾਡੀ ਨਾੜਾਂ ਬਲੋਕ ਹੁੰਦੀਆਂ, ਉਹਦੇ ਚੋਂ ਕਲੋਟ ਨਿਕਲ ਕੇ ਹਾਰਟ 'ਚ ਜਾਂਦੇ ਆ, ਉਹ ਹਾਰਟ ਅਟੈਕ ਕਰ ਦਿੰਦੇ ਆ। ਅਗਰ ਉਹ ਬ੍ਰੇਨ 'ਚ ਚਲੇ ਗਏ ਤਾਂ ਬ੍ਰੇਨ ਅਟੈਕ ਹੋ ਜਾਂਦਾ। ਇਹ ਤੁਸੀਂ ਦੇਖੋ, ਸੀਵੀਏ, ਬ੍ਰੇਨ ਅਟੈਕ, ਲਕਵਾ, ਹਾਰਟ ਅਟੈਕ, ਇਹ ਸਾਰੇ ਅਥੀਰੋਸਕਲੇਰੋਸਿਸ ਕਰਕੇ ਹੋ ਰਹੇ ਆ।
ਡਾਕਟਰ ਸਾਹਿਬ, ਛੋਟੇ ਬੱਚਿਆਂ ਨੂੰ ਕਾਫੀ ਡਾਇਬਟੀਜ਼ ਹੋ ਰਹੀ ਹੈ, ਜਮਾਂਦਰੂ ਵੀ ਹੁੰਦੀ ਪਈ ਹੈ, ਇਹਦੇ ਕੀ ਲੱਛਣ ਸਮਝਦੇ ਹੋ ਤੁਸੀਂ?
ਮੈਂ- ਦੇਖੋ, ਛੋਟੇ ਬੱਚਿਆਂ ਨੂੰ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਜਿਹੜੇ ਛੋਟੇ ਬੱਚਿਆਂ ਨੂੰ ਡਾਇਬਟੀਜ਼ ਹੋ ਰਹੀ ਹੈ, ਉਹ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਮਲਾਈਟਿਸ ਹੈ, ਜਿਹੜੀ ਜੈਨੇਟੀਕਲ ਕੋਜ਼ ਹੈਗਾ।
ਛੋਟੇ ਬੱਚਿਆਂ ਨੂੰ।
ਜੈਨੇਟਿਕ ਕੋਜ਼ ਵੀ ਡਾਇਬਟੀਜ਼ ਦਾ ਜੈਨੇਟਿਕ ਕੋਜ਼ ਵੀ ਹੁੰਦਾ ਹੈ ਨਾ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਇਨਸੂਲਿਨ ਡਿਪੈਂਡੈਂਟ ਡਾਇਬਟੀਜ਼ ਹੁੰਦੀ ਹੈ। ਉਹਦੇ ਚ ਸਪੋਜ਼ ਤੁਹਾਡੇ ਫੋਰ ਫਾਦਰਸ ਨੂੰ ਡਾਇਬਟੀਜ਼ ਹੈ, ਤੁਹਾਡੇ ਫਾਦਰ ਮਦਰ ਨੂੰ ਨਹੀਂ ਵੀ ਹੈਗੀ ਨਾ, ਪਰ ਜੇ ਤੁਹਾਡੇ ਫੋਰ ਫਾਦਰਸ ਨੂੰ ਡਾਇਬਟੀਜ਼ ਹੈ, ਤੁਹਾਨੂੰ ਵੀ ਹੋ ਸਕਦੀ ਹੈ, ਬੱਚਿਆਂ ਨੂੰ ਹੋ ਸਕਦੀ ਹੈ। ਇਸ ਲਈ ਇਹਦੇ ਲੱਛਣ ਜ- ਦੇਖਦੇ ਹੋਏ ਬੱਚਾ ਖਾਏਗਾ ਨਹੀਂ, weight ਨਹੀਂ ਵਧੇਗਾ, ਉਹਦੀ ਹਾਈਟ ਨਹੀਂ ਵਧਣੀ ਸ਼ੁਰੂ ਹੋਏਗੀ। ਜਿਸ ਤਰ੍ਹਾਂ ਨਾਰਮਲ ਜਿਹੜੇ ਅ, ਬੱਚਿਆਂ ਨੂੰ ਹਾਈਟ ਵਧਣਾ, weight ਵਧਣਾ ਜਾਂ ਭੁੱਖ ਲੱਗਣਾ, ਬੋਲਣਾ, ਇਹ ਸਾਰੀਆਂ ਚੀਜ਼ਾਂ ਉਹਦੀਆਂ ਘਟ ਜਾਣਗੀਆਂ, ਮੈਮਰੀ ਘਟ ਜਾਏਗੀ। ਇਹ ਸਾਰੇ ਲੱਛਣ ਦੇਖਦੇ ਹੋਏ ਬੱਚਿਆਂ ਨੂੰ ਉਹਨਾਂ ਦਾ ਸਕਰੀਨਿੰਗ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਕੋਈ ਇਹਦਾ
ਔਰ screening is very important nowadays. Screening ਜਿਹੜੀ ਹੈ, ਉਹ ਡਾਇਬਟੀਜ਼ ਵਾਸਤੇ ਬੜੀ ਇੰਪੋਰਟੈਂਟ ਹੈ। ਜਿਹੜੇ ਫੈਮਿਲੀ ਹਿਸਟਰੀ ਹੈਗੀ, ਉਹ ਚ ਸਕਰੀਨਿੰਗ ਇੰਪੋਰਟੈਂਟ ਇੰਪੋਰਟੈਂਟ ਹੈ, ਤਾਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਚੱਲ ਜੇ ਕਿ ਇਹ ਬੱਚੇ ਨੂੰ ਡਾਇਬਟੀਜ਼ ਹੋਈ ਹੈ ਤੇ ਇਹਦਾ ਅਹ, ਉਹ ਅਰਲੀ ਟ੍ਰੀਟਮੈਂਟ ਸ਼ੁਰੂ ਹੋ ਜਾਏ।
ਡਾਕਟਰ ਸਾਹਿਬ, ਡਾਇਬਟੀਜ਼ ਦਾ ਕੋਈ ਪਰਮਾਨੈਂਟ ਇਲਾਜ ਵੀ ਹੈ ਕਿ ਇਹ ਮੈਡੀਸਿਨ ਦੇ ਨਾਲ ਹੀ?
ਦੇਖੋ, ਹਲੇ ਤੱਕ ਤੇ ਕਈ ਰਿਸਰਚਸ ਚੱਲ ਰਹੀਆਂ, ਇਨਸੂਲਿਨ ਇੰਜੈਕਸ਼ਨਸ ਤੇ ਚੱਲ ਰਹੇ ਸੀਗੇ, ਹੁਣ ਇਨਸੂਲਿਨ ਡਿਪੋਟ ਅੰਦਰ ਹੀ ਉਹਦੇ ਇੰਪਲਾਂਟ ਇੰਪਲਾਂਟੇਸ਼ਨ ਦੀ ਅਹ, ਚੱਲ ਰਹੀ ਹੈ, ਸਟੈਮ ਸੈੱਲ ਥੈਰੇਪੀ ਚੱਲ ਰਹੀ ਹੈ, ਉਹਦੀ ਰਿਸਰਚ ਚੱਲ ਰਹੀ ਹੈ। ਅਲਟੀਮੇਟਲੀ ਦੇਖੋ, ਅੱਜ ਦੀ ਡੇਟ 'ਚ ਵਿਗਿਆਨ ਨੇ ਇੰਨਾ ਜ਼ਿਆਦਾ ਐਡਵਾਂਸਮੈਂਟ ਕਰਤੀ ਹੈ, ਸਭ ਕੁਝ ਹੋਏਗਾ with time. Stem cell therapy ਵੀ ਆਏਗੀ ਔਰ ਕਈ ਚੀਜ਼ਾਂ ਆ ਰਹੀਆਂ, ਕਈ ਰਿਸਰਚਸ ਚੱਲ ਰਹੀਆਂ, ਪਰ ਅੱਜ ਦੀ ਡੇਟ 'ਚ ਟੇਬਲੇਟ ਤੁਸੀਂ ਦੇਖੋ, ਟੇਬਲੇਟ ਦੇ ਵਿੱਚ ਹੀ ਕਈ ਟੇਬਲੇਟਸ ਆ ਗਈਆਂ। ਉਹ according to disease, according to severity, according to organ involved, ਤੁਹਾਡਾ ਹਾਰਟ ਇਨਵੋਲਵਡ ਕਿਹੜੀ ਦਵਾਈ ਦੇਣੀ, ਤੁਹਾਡਾ ਕਿਡਨੀ ਇਨਵੋਲਵਡ ਕਿਹੜੀ ਦਵਾਈ ਦੇਣੀ ਹੈ, ਤੁਹਾਡਾ ਲਿਵਰ ਇਨਵੋਲਵਡ ਤੇ ਕਿਹੜੀ ਸ਼ੂਗਰ ਦੀ ਦਵਾਈ ਦੇਣੀ ਹੈ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਸਾਡੇ ਇਹ ਪਿੰਡਾਂ 'ਚ, ਸ਼ਹਿਰ ਦੇ ਵਿੱਚ ਵੀ ਮੈਂ ਦੇਖੀ ਹੈ, ਗੋਲੀ ਜਿਹੜੀ ਚੱਲਦੀ ਹੈ ਨਾ ਇੱਕ, ਮੇਰੇ ਦਾਦੀ ਨੇ ਖਾਧੀ, ਮੈਂ ਵੀ ਇਹੀ ਖਾਈ ਜਾਂਦੀ ਹਾਂ, ਮੇਰਾ <clears throat> ਮੈਨੂੰ ਹੋਈ ਤੇ ਮੈਂ ਵੀ ਇਹੀ ਖਾਈ ਜਾਂਦੀ ਹਾਂ। ਹਾਲਾਂਕਿ ਸ਼ੂਗਰ ਦੇ ਨਾਲ ਮੰਨ ਲਓ ਕਿਡਨੀ ਇਨਵੋਲਵ ਤੇ ਦਵਾਈ ਅਲੱਗ ਹੈ, ਲਿਵਰ ਇਨਵੋਲਵਡ ਦਵਾਈ ਅਲੱਗ ਹੈ, ਹਾਰਟ ਇਨਵੋਲਵਡ ਦਵਾਈ ਅਲੱਗ ਹੈ। ਜੇ ਹਾਰਟ ਪੰਪਿੰਗ ਘੱਟ ਹੈ, ਸ਼ੂਗਰ ਹੈ, ਦਵਾਈ ਅਲੱਗ ਹੈ। ਇਹ ਸਾਰੀਆਂ ਚੀਜ਼ਾਂ ਇੱਕ ਅਵੇਅਰਨੈਸ ਮੰਗਦੀਆਂ। ਔਰ ਮੇਰਾ
ਯਾਨੀ ਕਿ ਬਿਨਾਂ ਡਾਕਟਰੀ ਪਰਾਮਰਸ਼ ਦੇ ਕੋਈ ਵੀ ਦਵਾਈ ਜਿਹੜੀ ਹੈ ਸਾਨੂੰ ਨਹੀਂ ਸੇਵਨ।
ਨਹੀਂ ਕਰਨੀ ਚਾਹੀਦੀ। ਔਰ ਮੇਰਾ ਇਹ ਮੇਰੀ ਇਹ ਫਸਟ ਤੁਹਾਡੇ ਨਾਲ ਮੇਰੀ ਡਿਸਕਸ਼ਨ ਹੈ ਡਾਇਬਟੀਜ਼ ਬਾਰੇ, ਔਰ ਮੇਰਾ ਨੈਕਸਟ ਏਮ ਹੈਗਾ ਕਿ ਅਸੀਂ ਰੈਗੂਲਰ ਐਜੂਕੇਸ਼ਨ ਦਿਆ ਕਰੀਏ, ਜਿਹਦੇ ਨਾਲ ਕਿ ਜਨਰਲ ਲੋਕਾਂ ਨੂੰ ਪਤਾ ਲੱਗੇ ਕਿ ਡਾਇਬਟੀਜ਼ ਵਾਸਤੇ ਅਸੀਂ ਉਹਦੀ ਪ੍ਰੀਵੈਂਸ਼ਨ ਕੀ ਕਰਨੀ ਹੈ, ਉਹਦੀ ਟ੍ਰੀਟਮੈਂਟ ਕੀ ਕਰਨੀ ਹੈ, ਸਾਡਾ ਲਾਈਫ ਸਟਾਈਲ ਕੀ ਹੋਣਾ ਚਾਹੀਦਾ, ਸਾਡਾ ਆਹਾਰ ਕੀ ਹੋਣਾ ਚਾਹੀਦਾ, ਸਾਡਾ ਵਿਹਾਰ ਕੀ ਹੋਣਾ ਚਾਹੀਦਾ। ਅਲਟੀਮੇਟਲੀ ਡਾਇਬਟੀਜ਼ ਕਹਿੰਦੇ ਕਿ ਤੈਨੂੰ ਡਾਇਬਟੀਜ਼ ਹੋ ਗਈ ਹੈ ਤੇ now it is the end.
ਹੂੰ
ਪਰ ਮੈਂ ਕਹਿੰਦਾ, ਮੇਰਾ ਸਲੋਗਨ ਹੈਗਾ ਕਿ diabetes is not the end, but it is the beginning of the new life.
ਨਹੀਂ।
ਕਿ ਤੁਹਾਨੂੰ ਪਤਾ ਲੱਗਾ ਕਿ ਤੁਹਾਨੂੰ ਡਾਇਬਟੀਜ਼ ਆ ਗਈ ਹੈ। ਤੁਸੀਂ ਦੇਖੋ, ਕਈ ਪੇਸ਼ੈਂਟ ਮੇਰੇ, ਮੈਂ ਉਹਨਾਂ ਨੂੰ ਅਵੇਅਰਨੈਸ ਦਿੰਦਾ ਨਾ, ਕਾਉਂਸਲਿੰਗ ਕਰਦਾ, ਤੇ ਉਹਨਾਂ ਦੀ ਲਾਈਫ ਹੀ ਚੇਂਜ ਹੋ ਜਾਂਦੀ ਹੈ। ਜੇ ਨੱਬੇ ਸਾਲ ਦਾ ਜਾਂ ਪੰਜਾਹ ਸੌ ਸਾਲ ਦਾ ਪੇਸ਼ੈਂਟ ਮੇਰੇ ਕੋਲ ਆਇਆ, ਅੱਜ ਦੀ ਡੇਟ 'ਚ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਹੈ ਜਿਹੜੇ ਅੱਸੀ ਸਾਲ ਅੱਸੀ ਕਿਲੋ ਦੇ ਹੋਏ, ਸੱਤਰ ਕਿਲੋ ਤੱਕ ਦੇ ਹੋਏ, ਆਪਣਾ weight reduction ਕੀਤੀ ਹੈ। ਸ਼ੂਗਰ ਕਈਆਂ ਦੀ ਬਿਲਕੁਲ ਨਾਰਮਲ ਹੋ ਗਈ ਵਿਦਆਊਟ ਮੈਡੀਸਿਨ। ਜੇ ਪੰਜ ਪੰਜ ਦਵਾਈਆਂ ਚੱਲਦੀ, ਇੱਕ ਤੇ ਰਹਿ ਗਏ। ਇਨਸੂਲਿਨ ਚੱਲਦੀ, ਇਨਸੂਲਿਨ ਬੰਦ ਹੋ ਗਈ। ਜਦੋਂ ਮੋਟਾਪਾ ਹੋਏਗਾ, ਤੁਹਾਨੂੰ ਇਨਸੂਲਿਨ ਵੀ ਇਫੈਕਟ ਨਹੀਂ ਕਰੇ, ਤੁਹਾਡੀ ਇਨਸੂਲਿਨ ਰੈਜ਼ਿਸਟੈਂਟ ਹੋ ਜਾਂਦੀ ਹੈ। ਜਿਹੜੇ ਸਾਡੇ ਅੰਦਰ ਦੀ ਹੈ ਨਾ, ਉਹ ਇਨਸੂਲਿਨ ਰੈਜ਼ਿਸਟੈਂਸ ਆ ਜਾਂਦੀ, ਇਨਸੂਲਿਨ ਇਫੈਕਟ ਹੀ ਨਹੀਂ ਕਰਦੀ। ਜਦੋਂ ਤੁਸੀਂ weight reduction ਕਰੋਗੇ ਤੇ ਉਹ ਤੁਹਾਨੂੰ ਇਨਸੂਲਿਨ ਇਫੈਕਟ ਕਰਨਾ ਸ਼ੁਰੂ ਕਰ ਦਿੰਦੀ ਹੈ ਅੰਦਰਲੀ ਹੋਈ, ਆਪਣੀ ਅੰਦਰਲੀ। ਇਸ ਲਈ ਰੈਗੂਲਰ ਫੋਲੋਅਪਸ, ਡਾਕਟਰ ਦੀ ਪਰਾਮਰਸ਼ is very important.
Doctor Sahib, last ਤੇ ਜਿਹਾ ਜਿਹਾ
Sir, last question ਹੈ ਕਿ ਜਿਹੜੇ ਨਾਰਮਲ ਲਾਈਫ ਜੀ ਰਹੇ ਆ, ਉਹ ਕੀ ਆਪਣੀ ਦਿਨਚਰਿਆ ਰੱਖਣ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਡਾਇਬੀਟੀਜ਼ ਤੋਂ ਦੂਰ ਰਹਿ ਸਕਣ?
ਉਹੀ ਪ੍ਰੀਵੈਂਸ਼ਨ ਦੀ ਗੱਲ ਕੀਤੀ, ਨਾਰਮਲ ਲਾਈਫ। ਮੈਂ ਇੱਕ ਸਲੋਗਨ ਦੇਣਾ ਚਾਹੁੰਦਾ, early to bed, early to rise. ਪਹਿਲਾ ਸਲੋਗਨ ਹੈ ਕਿ ਜਲਦੀ ਸੋ, ਜਲਦੀ ਉਠੋ। ਜਲਦੀ ਸੋ, ਜਲਦੀ ਉਠੋ ਦਾ ਮਤਲਬ ਹੈਗਾ ਕਿ ਸਵੇਰੇ ਜਲਦੀ ਉੱਠ ਕੇ ਆਇਆ ਨਹੀਂ ਕਿ ਤੁਸੀਂ ਮੋਬਾਈਲ ਦੇਖ ਲਿਆ। ਮੋਬਾਈਲ ਦੇਖਣਾ ਕੋਈ ਕੰਮ ਨਹੀਂ ਹੈ। ਸਵੇਰੇ ਉੱਠ ਕੇ ਘੱਟ ਤੋਂ ਘੱਟ, ਲੋਕੀ ਕਹਿੰਦੇ ਚਾਲੀ ਮਿੰਟ, ਮੈਂ ਕਹਿੰਦਾ ਤੁਸੀਂ ਦੋ ਘੰਟੇ, ਚਾਲੀ ਮਿੰਟ ਬਿਲਕੁਲ ਨਹੀਂ, ਦੋ ਆਵਰਸ ਆਪਣੇ ਤੇ ਲਗਾਣੇ। ਉਹਦੇ ਵਿੱਚ ਇੱਕ ਘੰਟਾ ਬ੍ਰਿਸਕ ਵਾਕ, ਅੱਧਾ ਘੰਟਾ ਯੋਗਾ ਔਰ ਪੰਦਰਾਂ ਵੀਹ ਮਿੰਟ ਰਿਲੈਕਸੇਸ਼ਨ। ਅੱਜ ਦੀ ਡੇਟ 'ਚ ਜਿੰਨੀ ਸਟ੍ਰੈਸਫੁਲ ਕੰਡੀਸ਼ਨ ਹੋ ਗਈਆਂ ਹੋਈਆਂ, ਜਿੰਨਾ ਸਟ੍ਰੈਸਫੁਲ ਲਾਈਫ ਹੋ ਗਈ ਹੈ, ਤੁਹਾਡਾ ਸੈਰ ਤੋਂ ਇਲਾਵਾ ਯੋਗਾ, ਪ੍ਰਾਣਾਯਾਮ, ਰਿਲੈਕਸੇਸ਼ਨ ਵੈਰੀ ਇੰਪੋਰਟੈਂਟ। ਅਗਰ ਕੋਈ ਜਿਮ ਕਰਨਾ ਚਾਹੁੰਦਾ ਹੈ, ਤੁਸੀਂ ਰੋਜ਼ ਦੀ ਇੱਕ ਜਾਂ ਦੋ ਮਸਲ ਲਗਾ ਸਕਦੇ ਹੋ, ਉਹਦੇ ਵਾਸਤੇ ਪੰਦਰਾਂ ਮਿੰਟ ਇਨਫ ਹੈ। ਆ ਅੱਜ ਦੀ ਡੇਟ 'ਚ ਮੇਰੇ ਫੈਮਿਲੀ 'ਚ ਵੀ ਕਈ ਐਸਾ ਮੇਰੇ ਦੋ- ਮੈਂ ਸਮਝਾਉਣਾ ਰੈਗੂਲਰ, ਮੈਂ ਕਿਹਾ weight ਘਟਾਓ। ਮੈਂ ਜੀ ਜਿਮ ਜੁਆਇਨ ਕਰ ਲਿਆ। ਜਿਮ ਜੁਆਇਨ ਕਰਨਾ weight ਥੋੜਾ ਘਟਦਾ, ਜਿਮ ਜੁਆਇਨ ਕਰਨਾ ਖਰਾਬੀ ਹੁੰਦੀ ਹੈ। ਤੁਹਾਨੂੰ ਨੈਚੁਰਲ ਤਰੀਕੇ ਅਪਣਾਉਣੇ ਪੈਣਗੇ।
ਹੂੰ।
ਉਹਦੇ ਵਿੱਚ ਬ੍ਰਿਸਕ ਵਾਕ, ਰਨਿੰਗ, ਯੋਗਾ, ਪ੍ਰਾਣਾਯਾਮ ਔਰ ਪੰਦਰਾਂ ਮਿੰਟ ਜਿਮ, ਬਸ।
ਜੀ।
This is enough. Second main point, ਰਾਤ ਨੂੰ ਖਾਣਾ ਤੇ ਸੌਣ ਦਾ ਡਿਫਰੈਂਸ ਮਿਨੀਮਮ ਟੂ ਤੋਂ three hours.
ਜੀ।
This is very important. Third point, ਤੁਸੀਂ ਆਪਣੇ ਡਾਈਟ ਦੇ ਵਿੱਚ ਚਪਾਤੀ ਨੂੰ ਘਟਾਉਣਾ ਸ਼ੁਰੂ ਕਰ ਦਿਓ।
ਜੀ।
ਚਪਾਤੀ ਦਾ ਸਥਾਨ ਹੀ ਖਤਮ ਕਰ ਦਿਓ।
ਜੀ।
There is no ਚਪਾਤੀ ਨੂੰ ਤੁਸੀਂ ਛੱਡ ਦਿਓ ਤੇ ਤੁਸੀਂ ਆਪਣਾ weight ਵੀ ਘਟਾਓਗੇ, ਸ਼ੂਗਰ ਵੀ ਘਟਾਓਗੇ। ਬੇਕਰੀ ਛੱਡ ਦਿਓ। ਮੈਂ ਪੇਸ਼ੈਂਟ ਨੂੰ ਸਮਝਾਉਣਾ, ਬੇਕਰੀ ਘਾਟਾ ਲਿਖ ਕੇ ਦਿੰਦਾ, ਨੋ ਬੇਕਰੀ।
ਜੀ।
ਬੇਕਰੀ ਨੇ ਅੱਜ ਦੀ ਡੇਟ 'ਚ ਹਾਰਟ ਡਿਜ਼ੀਜ਼ਸ, ਡਾਇਬਟੀਜ਼, ਤੁਹਾਡੀ ਕੋਈ ਹਰ ਤਰ੍ਹਾਂ ਦੀ ਡਿਜ਼ੀਜ਼ ਬੇਕਰੀ ਕਰ ਰਹੀ ਹੈ।
ਜੀ।
ਬੇਕਰੀ ਤੁਸੀਂ ਛੱਡ ਦੋਗੇ, ਤੁਹਾਡੀ ਡਾਇਬਟੀਜ਼ ਠੀਕ ਹੋਣ ਹੋ ਜਾਏਗੀ, ਤੁਹਾਡੇ ਸ਼ੂਗਰ ਲੈਵਲ ਠੀਕ ਹੋ ਜਾਣਗੇ, ਤੁਹਾਡੀ ਹਾਰਟ ਡਿਜ਼ੀਜ਼ ਠੀਕ ਹੋ ਜਾਏਗੀ, ਤੁਹਾਡੀ ਓਬੈਸਿਟੀ ਠੀਕ ਹੋ ਜਾਏਗੀ।
ਜੀ।
ਨੋ ਬੇਕਰੀ, ਨੋ ਚਪਾਤੀ। ਅਗਰ ਚਪਾਤੀ ਖਾਣੀ ਹੈ, ਉਹ ਵੀ ਤੁਸੀਂ ਜਿਸ ਤਰ੍ਹਾਂ ਬੱਚੇ ਖਾਂਦੇ ਆ ਨਾ, ਛੋਟੇ ਬੱਚੇ, ਅੱਧਾ ਇੱਕ ਫੁਲਕਾ ਲਿਆ, ਦਾਲ ਦੇ ਵਿੱਚ ਹੀ ਦਾਲ ਦੇ ਵਿੱਚ ਹੀ ਉਹਨੂੰ ਪ- ਐਸਾ ਬੁਰਕੀਆਂ ਪਾਤੀਆਂ ਤੇ ਦਾ ਰੋਟੀ ਨਾਲ ਨਹੀਂ ਚ- ਦਾਲ ਖਾਣੀ,
ਹੂੰ। ਹੂੰ।
ਚੰਮੇ ਨਾਲ ਦਾਲ ਖਾਣੀ, ਉਹਦੇ ਵਿੱਚ ਬੁਰਕੀ ਪਈ ਹੋਣੀ ਚਾਹੀਦੀ। ਇਸ ਤਰ੍ਹਾਂ ਕੀ ਹੋਏਗਾ, ਤੁਹਾਨੂੰ ਦਾਲ ਤੁਸੀਂ ਖਾਂਦੇ ਥੋੜੀ, ਤੁਸੀਂ ਭਾਵੇਂ ਤਿੰਨ ਕਟੋਰੀ ਖਾਓ, ਤੁਹਾਡੀ ਦਾਲ ਜ਼ਿਆਦਾ ਖਾਧੀ ਜਾਏਗੀ ਔਰ ਤੁਹਾਡੀ ਬੋਡੀ ਨੂੰ ਸਹੀ ਵੀ ਰਹੇਗੀ। ਸਬਜ਼ੀ, ਤੁਹਾਡੇ ਖਾਣੇ ਦੇ ਵਿੱਚ ਸਬਜ਼ੀ, ਦਾਲ, ਸਲਾਦ, ਦਹੀਂ, ਦਹੀਂ ਪਤਲਾ ਕਰਕੇ ਰੈਗੂਲਰ ਹੋਣਾ ਚਾਹੀਦਾ। This is fourth point.
ਜੀ।
ਔਰ ਜਿਹੜੀ ਹੈ ਸਟ੍ਰੈਸਫੁਲ ਲਾਈਫ ਨਹੀਂ ਹੋਣੀ ਚਾਹੀਦੀ, ਆਪਣਾ ਸਟ੍ਰੈਸ ਘਟਾਓ, ਟਾਈਮ। ਔਰ ਫਿਫਥ is very important, ਅੱਜ ਦੀ ਡੇਟ 'ਚ ਤੁਹਾਡਾ ਸ਼ਡਿਊਲ ਹੋਣਾ ਚਾਹੀਦਾ। ਜੇ ਤੁਹਾਡਾ ਸ਼ਡਿਊਲ ਨਹੀਂਗਾ, ਤੁਸੀਂ ਕਦੀ ਠੀਕ ਨਹੀਂ ਹੋ ਸਕਦੇ। ਤੁਸੀਂ ਆਪਣਾ ਟਾਈਮ ਟੇਬਲ ਬਣਾਓ ਕਿ ਮੈਂ ਇੰਨੇ ਤੋਂ ਇੰਨੇ ਇਹ ਕਰਨਾ, ਇੰਨੇ ਤੋਂ ਇੰਨੇ ਇਹ ਕਰਨਾ, ਇੰਨੇ ਤੋਂ ਇੰਨੇ ਇਹ ਕਰਨਾ। ਜੇ ਤੁਸੀਂ ਆਪਣੇ ਟਾਈਮ ਟੇਬਲ ਦੇ ਹਿਸਾਬ ਨਾਲ ਨਹੀਂ ਚੱਲੋਗੇ, ਤੁਸੀਂ ਸਟ੍ਰੈਸਫੁਲ ਰਹੋਗੇ, ਜਿਸ ਤਰ੍ਹਾਂ ਦੀ ਅੱਜ ਦੀ ਲਾਈਫ ਹੋ ਗਈ ਹੈ, ਤੁਸੀਂ weight ਵੀ ਗੇਨ ਕਰੋਗੇ ਔਰ ਤੁਸੀਂ ਬਿਮਾਰੀਆਂ ਨਾਲ ਵੀ ਗ੍ਰਸਤ ਹੋਵੋਗੇ।
Thank you sir.
ਠੀਕ ਹੈ, ਧੰਨਵਾਦ ਬਹੁਤ ਵਧੀਆ।
ਠੀਕ ਹੈ sir, thank you so much. Thank you.